ਸਵਾਗਤ ਆ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਦੂਜਾ ਸੂਆ ਸੂਣ ਵਾਲੀ ਪੂਰੀ ਟੌਪ ਦੀ ਗਾਂ ਦਿਖਾਉਣੇ ਆ। ਪਹਿਲਾਂ ਤਾਂ ਅਡਰ ਚੈੱਕ ਕਰੋ, ਕੱਦ ਕਾਠ ਪੂਰੇ ਵਜਨਦਾਰੀ ਗਾਂ ਬਈ। ਦੂਜਾ ਸੂਆ ਸੂਣਾ, ਹਫਤਾ ਸੂਣ ਦਾ ਬਾਕੀ ਇਹਦੇ 'ਚ। ਦੇਖੋ, ਮੁੱਠੀ ਵਾਲੇ ਥਣ ਲੱਗੇ ਹੋਏ ਆ। ਕੁਆਲਿਟੀ ਦੇਖੋ ਪਹਿਲਾਂ ਗਾਂ ਦੀ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਫੋਨ ਨੰਬਰ ਬਾਈ ਦਾ ਹੈਗਾ ਜੀ ਅਠਾਨਵੇਂ ਸੱਤ ਸੌ ਉਨਾਨਵੇਂ ਇਕਾਹਠ ਚਾਰ ਸੌ ਬਿਆਲੀ। ਦੁੱਧ ਦਾ ਰਿਕਾਰਡ ਦੀ ਗੱਲ ਕਰੀਏ ਤਾਂ ਪੈਂਤੀ ਪਲੱਸ ਬਾਈ ਕਹਿੰਦਾ ਦੁੱਧ ਹੈਗਾ ਪਹਿਲੇ ਸੂਏ, ਤੇ ਹੁਣ ਦੂਜੇ ਸੂਏ ਸੂਣਾ ਗਾ। ਪੂਰੇ ਮੁੱਠੀ ਵਾਲੇ ਥਣ ਆ, ਅਡਰ ਦੇਖੋ ਪਹਿਲਾਂ। ਇਹ ਸੱਤ ਦਿਨ ਬਾਕੀ ਨੇ, ਗਾਂ ਨੇ ਹੋਰ ਤਿਆਰ ਹੋਣਾ ਗਾ। ਮੁੱਲ ਦੀ ਗੱਲ ਕਰੀਏ, ਮੁੱਲ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ। ਫੋਨ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਵਾਂਗੇ, ਉਹ ਤੇ ਬਾਈ ਨਾਲ ਸੰਪਰਕ ਕਰਿਓ। ਪੂਰੀ ਟੌਪ ਆਹ ਦੇਖੋ, ਵਧੀਆ ਸੀਮਨ ਲੱਗਿਆ ਹੋਇਆ ਬਈ ਗਾਂ। ਆਹ ਦੇਖੋ, ਮੁੱਠੀ ਵਾਲਾ ਥਣ ਗਾ। ਸੱਤ ਦਿਨ ਸੂਣ ਦੇ ਬਾਕੀ ਹੈ। ਫੋਨ ਨੰਬਰ ਆਪਾਂ ਬਾਈ ਦਾ ਫੇਰ ਬੋਲ ਦਈਏ, ਅਠਾਨਵੇਂ ਸੱਤ ਸੌ ਉਨਾਨਵੇਂ ਇਕਾਹਠ ਚਾਰ ਸੌ ਬਿਆਲੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ, ਵੀਡੀਓ ਕਰ ਦਿਓ ਸ਼ੇਅਰ ਜੀ।